ਭਾਰਤ ਵਿੱਚ ਬਹੁਤ ਸਾਰੀਆਂ ਐਨਜੀਓ ਇਸ ਗੱਲ ਦੀ ਦੁਹਾਈ ਦੇ ਰਹੀਆਂ ਨੇ ਕਿ ਮਰਦ ਕਮਿਸ਼ਨ ਬਣਨਾ ਚਾਹੀਦਾ ਹੈ ਆਦਮੀਆਂ ਪੁਰਸ਼ਾਂ ਦੀ ਰੱਖਿਆ ਵਾਸਤੇ, ਕਿਉਂਕਿ ਦੂਜੇ ਪਾਸੇ ਲਿੰਗ ਆਧਾਰਿਤ ਜਿਹੜੇ ਕਾਨੂੰਨ ਨੇ, ਉਹਨਾਂ ਦੀ ਦੁਰਵਰਤੋਂ ਦਿਨੋਂ ਦਿਨ ਵੱਧ ਰਹੀ ਹੈ ਤੇ ਪੁਰਸ਼ ਔਰ ਆਦਮੀ ਮਰਦ ਕਿਸੇ ਵੀ ਤਰ੍ਹਾਂ ਸੇਫ ਨਹੀਂ ਹੈ। ਪਰ ਦੁੱਖ ਦੀ ਗੱਲ ਦੋਸਤੋ ਇਹ ਵੀ ਹੈ ਕਿ ਬਹੁਤਿਆਂ ਨੂੰ ਇਹ ਸਮਝ ਹੀ ਨਹੀਂ ਹੈ ਕਿ ਲਿੰਗ ਆਧਾਰਿਤ ਕਾਨੂੰਨ ਕੀ ਨੇ ਤੇ ਉਹਨਾਂ ਲਿੰਗ ਆਧਾਰਿਤ ਕਾਨੂੰਨਾਂ ਦੀ ਦੁਰਵਰਤੋਂ ਕਿਵੇਂ ਹੋ ਰਹੀ ਹੈ, ਕਿਉਂਕਿ ਜਦ ਤੱਕ ਉਹਨਾਂ ਦੇ ਸਿਰ ਤੇ ਨਹੀਂ ਪੈਂਦੀ, ਉਹਨਾਂ ਨੂੰ ਅਹਿਸਾਸ ਨਹੀਂ ਹੁੰਦਾ। ਫਿਰ ਜਦੋਂ ਸਿਰ ਤੇ ਪੈਂਦੀ ਏ, ਫਿਰ ਕੋਰਟਾਂ, ਕਚਹਿਰੀਆਂ, ਥਾਣਿਆਂ, ਵਕੀਲਾਂ ਦੇ ਚੱਕਰ ਲਾਉਣੇ ਪੈਂਦੇ ਨੇ ਔਰ ਮਨ ਤੇ ਮਾਨਸਿਕ ਬੋਝ ਹੁੰਦਾ ਹੈ। ਫਿਰ ਪਤਾ ਲੱਗਦਾ ਹੈ ਬਈ ਕਿਤੇ ਪੰਜਾਬ ਵਿੱਚ ਜਾਂ ਦੇਸ਼ ਦੇ ਪੂਰੇ ਹਿੱਸੇ ਵਿੱਚ ਇੱਕ ਲੋਕ ਲਹਿਰ ਬਣੀ ਹੁੰਦੀ ਤੇ ਸ਼ਾਇਦ ਐਦਾਂ ਨਾ ਹੁੰਦਾ, ਆਵਾਜ਼ ਉਠਾਈ ਹੁੰਦੀ। ਅੱਜ ਵੀ ਜਿਹੜੀਆਂ ਐਨਜੀਓ ਨੇ, ਉਹਨਾਂ ਦੀ ਬਦੌਲਤ ਹੀ ਲੋਕ ਆਪਣੇ ਦਿਲਾਂ ਦੇ ਦੁੱਖ ਫੋਲ ਰਹੇ ਨੇ। ਇਹਨਾਂ ਐਨਜੀਓ ਨੇ, ਜਿਨ੍ਹਾਂ ਵਿੱਚੋਂ ਸਾਡੀ ਸੇਵ ਇੰਡੀਅਨ ਫੈਮਿਲੀ ਪ੍ਰਮੁੱਖ ਹੈ, ਅ, ਮਰਦਾਂ ਨੂੰ ਆਪਣਾ ਦੁੱਖ ਦੱਸਣ ਦੀ ਆਦਤ ਪਾਈ ਹੈ। ਤੇ ਦੋਸਤੋ, ਆਓ ਇੱਕ ਲੋਕ ਲਹਿਰ ਵਿੱਚ ਸ਼ਾਮਲ ਹੋਈਏ ਜਿਹੜੀ ਮਰਦਾਂ ਦੇ ਹੱਕਾਂ ਦੀ ਆਵਾਜ਼ ਬਣੇ, ਆਵਾਜ਼ ਮਰਦਾਂ ਦੇ ਹੱਕਾਂ ਦੀ ਬਣੇ। ਆ ਜਾਓ ਹੁਣ।